ਸੱਚੀ ਗੱਲ ਜੀ ਸਾਰਿਆਂ ਨੂੰ ਅ ਸਾਡ ਤੁਹਾਡੇ ਸਾਰਿਆਂ ਕੋਲੇ ਖਬਰ ਪਹੁੰਚ ਹੀ ਗਈ ਹੈ ਕਿ ਕਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ اسلام ਆਬਾਦ ਥਾਣੇ 'ਚ ਹੁਣੇ ਚੌਥਾ ਪੰਜਵਾਂ ਬਾਰਡਰ ਦੇ ਇਸ ਇਲਾਕੇ 'ਚ ਇੰਡੋ-ਪਾਕ ਬਾਰਡਰ ਤੇ ਇਹ ਬਲਾਸਟ ਹੋ ਰਿਹਾ ਔਰ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਕਿ ਇਹ ਬਲਾਸਟ ਥਾਣਿਆਂ ਵਿੱਚ ਕੀਤੇ ਜਾ ਰਹੇ ਤੁਸੀਂ ਦਲੇਰੀ ਵੇਖੋ ਤੁਸੀਂ ਹਿੰਮਤ ਵੇਖੋ ਕਿ ਸਿੱਧੇ ਤੇ ਸਿੱਧੇ ਲਾ ਇਨਫੋਰਸਮੈਂਟ ਏਜੰਸੀਜ਼ ਨੂੰ ਸਿੱਧਾ ਚੈਲੰਜ ਜਿੱਥੇ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਅਟੈਕਸ ਨੂੰ ਕੰਡਮ ਕਰਦਾ ਹਾਂ ਔਰ ਰੱਬ ਦਾ ਸੱਚੇ ਪਾਤਸ਼ਾਹ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਇਹਦੇ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਮਗਰ ਆਈ ਥਿੰਕ ਇਟਸ ਅ ਟ੍ਰੈਜੇਡੀ ਵੇਟਿੰਗ ਟੂ ਹੈਪਨ ਮਤਲਬ ਜੋ ਹਾਲਾਤ ਬਣੇ ਪਏ ਆ ਇੰਟੈਲੀਜੈਂਸ ਫੇਲਿਅਰ ਪੰਜਾਬ ਪੁਲਿਸ ਦੀ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਭੁੱਲਰ ਸਾਹਿਬ ਤੁਹਾਨੂੰ ਖਾਸ ਤੌਰ ਤੇ ਮੈਂ ਸੰਬੋਧਨ ਹੋ ਕੇ ਗੱਲ ਕਹਿ ਸਕਦਾ ਕਿ ਥੋੜੀ ਮੁਸ਼ਤੈਦ ਹੀ ਪੰਜਾਬ ਪੁਲਿਸ ਦੀ ਉਹ ਵੇਖਣ ਨੂੰ ਮਿਲ ਹੀ ਰਹੀ ਹੈ ਪਿਛਲੇ ਦਿਨਾਂ ਚ ਅਜਨਾਲਾ ਥਾਣਾ ਉਸ ਤੋਂ ਬਾਅਦ ਮਜੀਠਾ ਥਾਣਾ ਜਿੱਨੂੰ ਤੁਸੀਂ ਕਹਿਤਾ ਕਿ ਇਹ ਟਾਇਰ ਦਾ ਬਲਾਸਟ ਹੋਇਆ ਫਿਰ ਉਸ ਤੋਂ ਬਾਅਦ ਅਲੀਵਾਰ ਥਾਣਾ ਜਿਹੜਾ ਰੰਗਨ ਮੰਗਲਾ ਉਥੇ ਉਹਦਾ ਜ਼ਿਕਰ ਹੋਇਆ ਬਟਾਲਾ ਏਰੀਏ ਦੇ ਵਿੱਚ ਅੱਜ ਇਹ ਥਾਣਾ ਆਪਣਾ ਤੁਹਾਡਾ ਸ੍ਰੀ ਅਮਰitsar ਸਾਹਿਬ ਚ ਇਸਲਾਮਾਬਾਦ ਥਾਣੇ 'ਚ ਅਟੈਕ ਔਰ ਮੈਨੂੰ ਅਫਸੋਸ ਇਸ ਗੱਲ ਦਾ ਕਿ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਕਿਵੇਂ ਹੱਥ ਦੀ ਸਫਾਈ ਵੇਖੋ ਕਵਰ ਅਪ ਆਪਰੇਸ਼ਨ ਕਿਵੇਂ ਲਾਂਚ ਕਰ ਰਿਹਾ ਹੈ ਇਹਦੇ 'ਚ ਕੀ ਅਡਮਿਟ ਕਰਿਆ ਕਿ ਵਾਕੇ ਹਾਲਾਤ ਠੀਕ ਨਹੀਂ ਹੈ ਔਰ ਪੁਲਿਸ ਦਾ ਫੇਲਿਅਰ ਹੈ ਵਿਲ ਨਾਟ ਮੇਕ ਯੂ ਅ ਸਮਾਲਰ ਪਰਸਨ ਪੁਲਿਸ ਸਾਹਿਬ ਇਹ ਲੜਾਈਆਂ ਲੋਪ ਇੰਡੋ ਪਾਕਿਸਤਾਨ ਬਾਰਡਰ 'ਤੇ ਆਈਐਸਆਈ ਬੀਕੇਆਈ ਦੇ ਜੇ ਲੋਕਾਂ ਨਾਲ ਤੁਸੀਂ ਫਲਰਟ ਕਰੋ ਨਾ ਰੋਮਾਂਸ ਕਰੋ ਤੇਰ ਇਹਦਾ ਇਹੀ ਸਿੱਟਾ ਨਿਕਲਦਾ ਕਿਉਂਕਿ ਜਦੋਂ ਨਰੈਣ ਸਿੰਘ ਚੌੜੇ ਨੇ ਸ਼੍ਰੀ ਦਰਬਾਰ ਸਾਹਿਬ ਆ ਕੇ ਗੋਲੀ ਚਲਾਉਣ ਦੀ ਹਿੰਮਤ ਕੀਤੀ ਉਸ ਵੇਲੇ ਵੀ ਤੁਸੀਂ ਇਸ ਨੂੰ ਕਹਿਤਾ ਕਿ ਇਹ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸਿੰਪਥੀ ਲੈਣ ਨੂੰ ਕੀਤਾ ਕਿੱਥੇ ਭੁੱਲਰ ਸਾਹਿਬ ਤੁਸੀਂ ਤਾਂ ਨਹੀਂ ਸਿੰਪਥੀ ਲੈਣਾ ਚਾਹ ਰਹੇ ਅੱਜ ਇਹ ਅਟੈਕ ਦੀ ਕਿਉਂਕਿ ਤੁਸੀਂ ਇਨਰਸਪੌਂਸਿਬਲ ਗੱਲਾਂ ਕਰ ਰਹੇ ਸੀ ਤੁਸੀਂ ਸੱਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਔਰ ਅੱਜ ਵੀ ਮੈਂ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ ਤੁਸੀਂ ਝੂਠ ਬੋਲਣ ਵੇਲੇ ਮਾਰਾ ਜਾ ਵੀ ਡਰ ਨਹੀਂ ਆਉਂਦਾ 3:30 ਵਜੇ ਇਹ ਬੰਮ ਫਟਿਆ ਔਰ ਇਹਦੀ ਐਡੀ ਲਾਊਡ ਆਵਾਜ਼ ਆ ਐਡਾ ਵੱਡਾ ਐਕਸਪਲੋਜ਼ਨ ਆਵਾਜ਼ ਆਈਏ ਦੀ ਕਿ ਨਾਲ ਦੇ ਘਰਾਂ ਦੀ ਮੈਂ ਵੀਡੀਓ ਸ਼ੇਅਰ ਕਰੂੰਗਾ ਔਰ ਥੱਲੇ ਟਵੀਟ ਕਰਕੇ ਕਿ ਕਿਵੇਂ ਕੰਧਾਂ ਤੱਕ ਉਹਨਾਂ ਤੇ ਜਿਹੜੀਆਂ ਟਾਈਲਾਂ ਲੱਗੀਆਂ ਸੀ ਉਹ ਉਖੜ ਗਈਆਂ ਲੋਕਾਂ ਦੇ ਘਰਾਂ ਦੀਆਂ ਖਿੜਕੀਆਂ ਟੁੱਟ ਗਈਆਂ ਔਰ ਤੁਹਾਨੂੰ ਵੀ ਪਤਾ ਨਹੀਂ ਤਾਂ 7 ਵਜੇ ਉੱਠ ਕੇ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਹੋਣ ਦੀ ਲੋੜ ਨਹੀਂ ਸੀ ਨਾ ਪ੍ਰੈਸ ਕੰਮ ਲਈ ਨਾ ਤੁਹਾਨੂੰ ਕੋਈ ਇਹ ਜਿਆ ਨੁਕਸ ਪਿਆ ਕਿ 7 ਵਜੇ ਉੱਠ ਕੇ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਹੋਵੇ ਤੁਸੀਂ 3 ਤੋਂ 7 4 ਘੰਟੇ ਜੋ ਥਾਣੇ ਦਾ ਨੁਕਸਾਨ ਹੋਇਆ ਸੀ ਪਹਿਲਾਂ ਤਾਂ ਉਹਦੀ ਸਫਾਈ ਕਰਾਈ ਔਰ ਫਿਰ ਪ੍ਰੈਸ ਨੂੰ ਅੰਦਰਵਾੜਿਆ ਔਰ ਕਹਾਂ ਦੇਖੋ ਜੀ ਅਸੀਂ ਕਿੰਨਾ ਟਰਾਂਸਪੇਰੈਂਟ ਤਰੀਕੇ ਨਾਲ ਚੱਲ ਰਹੀਏ ਇਟਸ ਨਾਟ ਟਰਾਂਸਪੇਰੈਂਸੀ ਇਫ ਇਟ ਵਾਸ ਇੱਕ ਛੋਟਾ ਜਿਹਾ ਟਾਇਰ ਪਾਟਿਆ ਤਾਂ ਰੋਜ਼ ਪਾਟਦੇ ਆ ਭੁੱਲਰ ਸਾਹਿਬ ਟਾਇਰ ਪੁਲਸ ਨੂੰ ਇੰਨੀ ਮੁਸ਼ਤਿਹਦੀ ਵਿਖਾਉਣ ਦੀ ਲੋਟ ਨਹੀਂ ਪੈਂਦੀ ਮੂਲ ਪੁਲਸ ਨੂੰ ਇੰਨੀ ਚੁਸਤੀ ਵਿਖਾਉਣ ਦੀ ਲੋੜ ਨਹੀਂ ਪੈਂਦੀ ਕਿ ਪ੍ਰੈਸ਼ਰ ਨੂੰ ਸੱਦ ਕੇ ਸੰਬੋਧਨ ਹੋਣ ਔਰ ਜੇ ਸਧਾਤ ਦੀ ਸਫਾਈ ਨਾਲ ਆ ਤੁਹਾਡਾ ਜਿਹੜੇ ਉੱਥੋਂ ਦੇ ਸਬ ਇਨਸਪੈਕਟ ਨੇ ਜਸਵੀਰ ਸਿੰਘ ਤੁਸੀਂ ਮੰਨਤਾ ਬਣਾ ਲਓ ਹੋਇਆ ਕੀ ਟੋਡਾ ਜਸਵੀਰ ਸਿੰਘ ਨੂੰ ਇੰਨਾ ਪੱਕਾ ਕਰਤਾ ਜਿਹੜਾ ਉੱਥੋਂ ਦਾ ਇਸਲਾਮਾਬਾਦ ਤਾਣੇ ਦਾ ਇੰਚਾਰਜ ਹੋ ਗਿਆ ਤਾਂ ਬਲਾਸਟ ਹੋਇਆ ਹੀ ਨਹੀਂ ਭਾਈ ਜੇ ਬਲਾਸਟ ਨਹੀਂ ਹੋਇਆ ਤੇ 7 ਵਜੇ ਪ੍ਰੈਸ ਕਿਉਂ ਸੱਦ ਨਹੀਂ ਪੈਗੀ ਔਰ ਹੁਣ ਮੈਂ ਮਹੱਲੇ ਵਾਲਿਆਂ ਦੀ ਵੀਡੀਓ ਸ਼ੇਅਰ ਕਰੂੰਗਾ 1 ਬਾਈ 1 ਜਿਨ੍ਹਾਂ ਨੂੰ ਤੁਸੀਂ ਥ੍ਰੈਟ ਕਰ ਰਹੀਏ ਤੁਹਾਡੀ ਪੁਲਿਸ ਤੇ ਜਾ ਕੇ ਕਿ ਜੇ ਕੋਈ ਪੁਲਿਸ ਦੇ ਉਲਟ ਕਹੇ ਨੇ ਬਿਆਨ ਦਿੱਤਾ ਤੇ ਅਸੀਂ ਉਹਨੂੰ ਕੇਸ ਨੂੰ ਇਨਵੋਲ ਕਰਾਂਗੇ ਅੱਜ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਜੇ ਪੁਲਿਸ ਤੁਹਾਨੂੰ ਥ੍ਰੈਟ ਕਰਦੀ ਹੈ ਭੁੱਲਰ ਸਾਹਿਬ ਦੀ ਟੀਮ ਆ ਕੇ ਤੁਹਾਨੂੰ ਪ੍ਰੈਸ਼ਰਾਈਜ਼ ਕਰਦੀ ਹੈ ਤੁਸੀਂ ਮੇਰੇ ਤੱਕ ਸੰਪਰਕ ਕਰੋ ਮੈਂ ਤੁਹਾਡੇ ਘਰ ਵੀ ਪਹੁੰਚੂਗਾ ਔਰ ਤੁਹਾਡੇ ਨਾਲ ਠੋਕ ਕੇ ਖਲੋਵਾਂਗੇ ਤੁਹਾਨੂੰ ਕੋਈ ਦੁਨੀਆ ਦੀ ਤਾਕਤ ਪੁਲਿਸ ਤੁਹਾਨੂੰ ਪਰੇਸ਼ਾਨ ਨਹੀਂ ਕਰ ਸਕੂਗੀ ਇਹਨਾਂ ਨੂੰ ਹਾਈ ਕੋਰਟ ਲਿਜਾ ਕੇ ਆਨਰੇਬਲ ਜੱਜ ਅੱਗੇ ਜਿਵੇਂ ਲਾਰੈਂਸ ਬਿਸ਼ਲੋਈ ਦੇ ਕੇਸ 'ਚ ਇੱਕ ਡੀਐਸਪੀ ਨੂੰ ਇਹਨਾਂ ਨੂੰ ਡਿਸਮਿਸ਼ ਕਰਨਾ ਪਿਆ ਉਸ ਤਰ੍ਹਾਂ ਇਹ ਜੀ ਅਫਸਰਾਂ ਨੂੰ ਡਿਸਮਿਸ਼ ਕਰਾਵਾਂਗੇ ਜਿਹੜਾ ਕੋਈ ਐਂਟੀ ਨੈਸ਼ਨਲ ਫੋਰਸਸ ਪੰਜਾਬ ਦਾ ਆਈਐਸਆਈ ਤੇ ਇਹ ਇਹ ਏਜੰਟ ਨਾਲ ਰਲ ਕੇ ਮਾਹੌਲ ਖਰਾਬ ਕਰ ਰਹੇ ਤੇ ਪੁਲਿਸ ਨੂੰ ਆਦੀ ਬੜੀ ਮੁਸ਼ਤੈਦੀ ਨਾਲ ਮਦਦ ਤੇ ਆ ਰਹੀ ਹੈ ਇਸ ਲਈ ਮੈਂ ਸਭ ਨੂੰ ਅਪੀਲ ਕਰਦਾ ਟੂ ਮੇਨਟੇਨ ਪੀਸ ਐਂਡ ਕਾਮ ਐਟ ਦ ਸੇਮ ਟਾਈਮ ਮੈਂ ਅਪੀਲ ਕਰਦਾ ਪੰਜਾਬ ਦੀ ਪੁਲਿਸ ਨੂੰ ਜੀਤੇ ਬੜੀ ਕਾਬਿਲ ਫੋਰਸ ਹੈ ਤੁਹਾਡੀ ਕਾਬਲੀਅਤ ਤੇ ਮੈਂ ਸ਼ੱਕ ਨਹੀਂ ਕਰਦਾ ਇੱਕ ਦੋ ਕਾਲੀਆਂ ਭੇਡਾਂ ਮੌਲ ਨਹੀਂ ਖਰਾਬ ਕਰ ਸਕਦੀਆਂ ਜਿਹੜੇ ਮਗਰ ਅੱਜ ਇੱਕ ਬਲਾਸਟ ਨੂੰ ਟਾਇਰ ਪਾਟਣ ਦੀ ਗੱਲ ਕਹਿ ਕੇ ਕਮਰਾਪ অপারেশন ਲਾਂਚ ਕਰਨਾ ਚਾਹ ਰਿਹਾ ਜਾਂ ਕਦੇ ਸਿੰਪਥੀ ਐਂਗਲ ਲੈ ਆਉਂਦੇ ਜਾਂ ਕਦੇ ਕੁਝ ਲੈ ਆਉਂਦੇ ਆ ਥਿਸ ਇਜ਼ ਅ ਵੇਕਅਪ ਕਾਲ ਫਾਰ ਥੈਮ ਔਰ ਝੂਠ ਬੋਲਣਾ ਬੰਦ ਕਰੋ ਅਸਲੀਅਤ ਨੂੰ ਸਮਝੋ ਲਾਅ ਐਂਡ ਆਰਡਰ ਜਿਹਦੇ ਚ ਭਗਵੰਤ ਮਾਨ ਦਾ ਵੱਡਾ ਫੇਲਿਅਰ ਹੈ ਇਹਦਾ ਅਸਤੀਫਾ ਲੈਣ ਦੀ ਲੋੜ ਹੈ ਹੀ ਨੀਡਸ ਟੂ ਰਿਜ਼ਾਈਨ ਔਰ ਕੋਈ ਬੰਦਾ ਉਹੋ ਜਿਹਾ ਆ ਕੇ ਇਸ ਮਿਨਿਸਟਰੀ ਨੂੰ ਹੈਡ ਕਰੇ ਜਿਹੜਾ ਪੰਜਾਬ ਦੇ ਮਾਹੌਲ ਨੂੰ ਸ਼ਾਂਤਮਈ ਮਾਹੌਲ ਨੂੰ ਸ਼ਾਂਤਮਈ ਰੱਖ ਸਕਦਾ ਹੈ ਭਾਈਚਾਰਕ ਸਾਂਝ ਅਮਨ ਸ਼ਾਂਤੀ ਕਾਨੂੰਨ ਨੂੰ ਬਹਾਲ ਰੱਖ ਸਕਦਾ ਹੈ ਨਹੀਂ ਤਾਂ ਇਹਨਾਂ ਨੇ ਇਹੀ ਡਰਾਮਾ ਕਰੀ ਜਾਣਾ ਔਰ ਮੁੜ ਕੇ ਕਹਿਣਾ ਮੁਸਤੈਦੀ ਹੈ ਕੋਈ ਸਿੰਪਥੀ ਲਹਿ ਰਿਹਾ ਹੈ ਜਦ ਕਿ ਪੰਜਾਬ ਪੁਲਿਸ ਉੱਤੀ ਹੋਈ ਹੈ ਮੈਂ ਆਜ ਕਰੂੰਗਾ ਉਮੀਦ ਕਰੂੰਗਾ ਕਿ ਜਿੱਥੇ ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਕੰਡਮ ਕਰਾਂਗੇ ਉੱਥੇ ਵੀ ਨੀਡ ਟੂ ਕਮ ਟੂਗੇਦਰ ਐਂਡ ਐਕਸਪਲੋਰ ਐਕਸਪਲੋਰ